ਇੰਨਾ ਡੂੰਘਾ ਕਾਹਤੋਂ ਪੱਟਿਆ ਘੜਾ?
ਦੱਸੀ।
ਤੈਨੂੰ ਚਾਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ ਡੇਢ ਸਾਲ ਬਾਅਦ ਆ ਵੀ ਦਿਨ ਆਉਣਾ?
ਨਹੀਂ, ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ?
ਜਾ ਯਾਰ।
ਆ ਆ ਖੜਾ ਹੈ ਢੌਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੌਂਗੀਆਂ ਨੂੰ ਫੜ ਰਿਹਾ। ਆਣਾ ਆਹੀ ਸੀਗਾ ਓਏ, ਆ ਸਮਾਨ ਲਿਆਂਦਾ ਹੈ।
ਹਾਂਜੀ।
ਕੱਢ ਤਾਂ ਕੱਢ।
ਆ ਸਮਾਨ ਹੈ ਜੀ, ਆ- ਆਹ ਆਹ ਰੱਖਿਆ ਸੀ।
ਹਾਂਜੀ।
ਇਹੀ ਕਿਹਾ ਸੀ ਵੀ ਸੋਨਾ ਹੈ।
ਇਹ ਹੁਣ ਭੈ- ਭੈਣ ਨੇ ਵੀ ਮੈਨੂੰ ਕਿਹਾ ਵੀ ਸਾਨੂੰ ਵਿਆਜ ਪੈਂਦਾ ਵੀ ਉਹ ਡੇਢ ਸਾਲ ਹੋ ਗਿਆ ਸਾਨੂੰ।
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਰੋਤਰ ਫਿਰੂਗਾ, ਤੈਨੂੰ ਦੱਸਤਾ।
ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਜੀ ਝੂਠ ਨਹੀਂ ਬੋਲ।
ਭੈਣ ਬਣਾ ਕੇ ਤੈਨੂੰ ਬੱਚਿਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ?
ਜਿਹੜੀ ਗ- ਗਲਤੀ ਹੋ ਗਈ ਜੀ, ਗਲਤੀ ਜਿਹੜੀ ਹੋ ਗਈ।
ਹੈ ਸਹੀ ਦੱਸ ਕਿੰਨੇ ਲੱਖ ਦੀ ਹੈ, ਬੋਲ ਤੂੰ ਹੋਰ ਸੋਚ, ਜੇਬ 'ਚ ਪਾਇਆ ਤੂੰ ਪੈਸੇ?
ਥੱਲੇ ਕਰ ਲਾ ਹੱਥ ਦੋ ਮਿੰਟ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ। ਜਿਹੜੇ ਢੌਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ, ਤੇ ਇਹ ਰੂਬਰੂ ਕਰਨੇ ਆ ਸਾਰੇ। ਤੇ ਜਿਹੜੇ ਲੋਕਾਂ ਨਾਲ ਠੱਗੀਆਂ ਵੱਜੀਆਂ, ਮੈਨੂੰ ਮੇਰੇ ਨੰਬਰ ਤੇ WhatsApp message ਕਰਨਾ ਕੱਲਾ, ਠੀਕ ਹੈ? ਤੇ ਇਹ ਸਾਰੇ ਸਾਧ ਨੰਗੇ ਕਰਨੇ ਨੰਗੇ।
ਆ ਵੇਖ ਲਓ, ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ।
ਇੰਨਾ ਡੂੰਘਾ ਕਾਹਤੋਂ ਪੱਟਿਆ ਘੜਾ?
ਦੱਸੀ।
ਤੈਨੂੰ ਚਾਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ ਡੇਢ ਸਾਲ ਬਾਅਦ ਆ ਵੀ ਦਿਨ ਆਉਣਾ?
ਨਹੀਂ, ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ?
ਜਾ ਯਾਰ, ਧਰਨ ਨਹੀਂ ਟਿਕਾਣੇ ਖੜਦੀ।
ਹੈ ਹੈ।
ਚਲ ਕੋਈ ਨਹੀਂ, ਬਸ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸੁਖਨਾ ਅਬਲੂ, ਅ, ਸ਼੍ਰੀ ਮੁਕਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ। ਸੋ ਮੈਂ ਨਾ ਬਹੁਤ ਰੋ ਪਿੱਟ ਕੇ ਮਰ ਗਿਆ ਹੈ ਭੋਲੇ ਭਾਲੇ ਲੋਕਾਂ ਨੂੰ। ਤੁਸੀਂ ਇਹਨਾਂ ਦੇ ਝਾਂਸਿਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਿਆ ਤੁਹਾਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ, ਸਾਧੂ ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਦਾ ਹੁੰਦਾ ਚੰਗੇ ਸਾਧੂ ਵੀ ਹੈਗੇ ਆ, ਪੰਦਰਾਂ ਵੀਹ ਪਰਸੈਂਟ ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਆ ਖੜਾ ਹੈ ਢੌਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੌਂਗੀਆਂ ਨੂੰ ਫੜ ਰਿਹਾ। ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ, ਧਰਮ ਦੇ ਖਿਲਾਫ ਨਹੀਂ ਲੜ ਰਿਹਾ, ਮੈਂ ਢੌਂਗੀਆਂ ਦੇ ਖਿਲਾਫ ਲੜ ਰਿਹਾ। ਅੱਜ ਤੁਹਾਨੂੰ ਸਾਖਸ਼ਾਤ ਸਬੂਤ ਵਿਖਾਉਣੇ ਆ।
ਅਸੀਂ ਇਹਨੂੰ ਫੜ ਕੇ ਲਿਆਂਦਾ ਹੈ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ? ਇਹ ਸਿੱਧਾ ਖਾੜੇ ਤੇ ਸ਼ਕਤੀਮਾਨ ਬਣਿਆ ਖੜਾ। ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ?
ਛੱਡ ਦੇ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦੇ।
ਉੱਚੀ ਬੋਲ।
ਸਭ ਤੋਂ ਪਹਿਲਾਂ ਜੀ ਇੱਥੇ ਮੈਂ ਘਰੇ ਆ ਕੇ ਇਹਨਾਂ ਦੇ ਘਰੇ ਆਇਆ, ਇਹਨਾਂ ਦੇ
ਉੱਚੀ ਬੋਲ।
ਹੂੰ
ਇਲਾਜ ਦੇ ਲਈ ਵਿੱਚ ਲੈ ਕੇ ਝਾਂਸੇ ਦੇ ਵਿੱਚ, ਤੇ ਇਹਨਾਂ ਨੂੰ ਸਿਉਣਾ ਕੱਢਣ ਦੀ
ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ,
ਜਗ੍ਹਾ ਬਾਅਦ ਚ ਬਣਾਈ ਆ ਜੀ। ਪਹਿਲਾਂ ਸਿਉਣਾ ਕੱਢਿਆ ਸੀਗਾ ਜੀ, ਜਿਹੜੀ ਨਹੀਂ ਨਿਕਲਿਆ ਜੀ ਸਿਉਣਾ।
ਸਿਉਣਾ ਨਿਕਲਿਆ ਸੀ? ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ? ਕੀ ਸੀਗਾ ਉਹ?
ਉਹ ਗਿਲਟ ਆ ਜੀ ਸਾਰੀ, ਉਹ ਦੁਕਾਨਾਂ ਤੋਂ ਲਈ ਆ ਜੀ।
ਕਿੱਥੋਂ ਲਿਆਂਦੀਆਂ ਉਹ? ਦੁਕਾਨਾਂ ਤੋਂ ਲਈਆਂ?
ਹਾਂਜੀ,
ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ,
ਉਹ ਵੀ ਆਪ ਨੂੰ ਪੈਸੇ ਘੜਾ ਜੀ ਇਹਨਾਂ
ਇਹ ਘੜਾ ਤਾਂ ਨੱਪਿਆ, ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹ ਸਮਾਨ?
ਉਹ ਇਹਨਾਂ ਨੂੰ ਪਾਸੇ ਕਰਕੇ ਜੀ ਵਿੱਚ ਸੱਟ ਦਿੰਦਾ ਸੀ।
ਥੋੜਾ ਥੋੜਾ ਨੇਫੇ ਚ ਡਾ ਕੇ ਲਈ ਜਾਂਦਾ ਸੀ।
ਹਾਂਜੀ ਹਾਂਜੀ
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ ਸੀ, ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ।
ਇਹਦੇ ਇਹਨੂੰ ਫੜਾ, ਇੱਥੇ ਨੂੰ ਫੜਾ, ਦਿਖਾ ਓਏ।
ਆ ਫੜ,
ਫੜ, ਕੱਢ ਕੇ ਵਿਖਾਈ ਇੱਥੇ ਤੋਂ ਦਿਖਾ।
ਆ ਸਮਾਨ ਹੈ, ਆਹੀ ਸੀਗਾ ਓਏ, ਆ ਸਮਾਨ ਲਿਆਂਦਾ,
ਹਾਂਜੀ
ਕੱਢ ਤਾਂ ਕੱਢ ਥੱਲੇ ਬੈਠ।
ਆ ਸਮਾਨ ਹੈ ਜੀ। ਆਹ ਆਹ ਰੱਖਿਆ ਸੀ।
ਹਾਂਜੀ ਹਾਂਜੀ
ਇਹੀ ਕਿਹਾ ਸੀ ਵੀ ਸੋਨਾ ਹੈ ਵੀ ਧਰਤੀ ਚੋਂ ਇਹ ਕੱਢਿਆ।
ਹਾਂਜੀ।
ਕਿੰਨੇ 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 ਲੱਖ ਰੁਪਇਆ ਪਹਿਲਾਂ ਲਿਆ ਓਏ? ਦੱਸ, ਇੱਥੇ ਸਲੋਤਰ ਬਹੁਤ ਫਿਰ ਉਤਰੇ ਜੇ ਝੂਠ ਮਾਰ।
ਥੋੜੇ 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 ਕਰਕੇ ਜੀ, ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ, ਕਿਤੇ ਦੋ ਲੱਖ ਲੈ ਲਿਆ ਜੀ। ਇਸ ਤਰ੍ਹਾਂ ਬਾਰਾਂ ਤੇਰਾਂ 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 ਹੋ ਸਕਦਾ, ਚੌਦਾਂ ਵੀ ਹੋ ਸਕਦਾ ਜੀ, ਪਰ ਲਏ ਥੋੜੇ ਥੋੜੇ ਕਰਕੇ ਉਹਨੇ।
ਹਾਂ ਸਹੀ ਸੀ ਦੱਸ। ਇਹ ਬੀਬੀ ਤੂੰ ਪੱਚੀ ਕਹਿ ਰਹੀ ਹੈ, ਇਹ ਵੇਖੋ ਪੁੱਤ, ਸਹੀ ਸਹੀ ਦੱਸੋ ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ।
ਉਦੋਂ ਬਾਅਦ ਵਿਆਜ ਪਾ ਕੇ, ਵਿਆਜ ਪਾ ਕੇ,
ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ।
ਵਿਆਜ ਪਾ ਕੇ ਜੀ ਇਹਨਾਂ ਦਾ।
ਵਿਆਜ ਤੇਰਾ ਬਾਅਦ ਚ ਜੋੜਦੇ ਆ, ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ।
ਬੀਬੀ ਇੱਧਰ ਆ ਗਾ।
ਪੈਸੇ ਵੀਰ ਜੀ ਛੇ ਲੱਖ ਦਾ ਬੈਂਕ ਵਾਲਾ ਗਿਆ, ਮੁਸ਼ੱਕ ਨਹੀਂ ਪੁੱਛ ਲਓ।
ਹਾਂ ਆਓ।
ਛੇ ਲੱਖ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ।
ਹਾਂ
ਅੱਛਾ, ਛੇ ਲੱਖ ਬੈਂਕ ਵਾਲਾ ਪਿਆ, ਤੁਸੀਂ ਛੇ ਲੱਖ ਇਹ ਇਹਨਾਂ ਤੋਂ ਮੈਂ ਇਹਨਾਂ ਤੋਂ ਫੜ ਕੇ ਦਿੱਤਾ,
ਹੂੰ
ਵਿਆਜ
ਹੂੰ ਬਾਰਾਂ ਲੱਖ ਹੋ ਗਿਆ।
ਬੇਸ਼ੱਕ ਪੁੱਛ ਸਕਦੇ ਹੋ।
ਹਾਂ
ਹਾਂਜੀ।
ਬਾਰਾਂ ਹੋ ਗਿਆ ਤੇ ਢਾਈ ਦੀਆਂ ਟੂਆਂ ਗਹਿਣੇ ਕਰਕੇ ਦਿੱਤੀਆਂ,
ਹੂੰ ਸਾਢੇ ਚੌਦਾਂ ਹੋ ਗਿਆ।
ਸਾਢੇ ਚੌਦਾਂ ਹੋ ਗਿਆ।
ਹਾਂ ਹਾਂ
ਸੱਤ ਦੀ ਗਿਰਜੇ ਆ ਤੇ ਜ਼ਮੀਨ ਗਹਿਣੇ ਕੀਤੀ ਹੈ, ਸਾਢੇ ਚਾਰ ਦੀ ਇੱਜ਼ਤ ਕੀਤੀ ਹੈ।
ਬਸ ਵੀ ਬਾਬਾ ਸਹੀ ਸੀ ਦੱਸ ਯਾਰ, ਇਮਾਨਦਾਰੀ ਨਾਲ ਦੱਸ।
ਮੈਂ ਮੈਂ ਜਿਹੜੀ ਗੱਲ ਸੱਚ ਦੱਸੀ ਆ ਜੀ। ਇਹ ਹੁਣ ਭੈ- ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਉਹ ਡੇਢ ਸਾਲ ਹੋ ਗਿਆ ਸਾਨੂੰ।
ਤੇ
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਰੋਤਰ ਫਿਰੂਗਾ, ਤੈਨੂੰ ਦੱਸਤਾ।
ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਝੂਠ ਨਹੀਂ ਬੋਲ।
ਤੁਸੀਂ ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ ਹੈ?
ਜਿਹੜੀ ਗ- ਗਲਤੀ ਹੋ ਗਈ ਜੀ, ਗਲਤੀ ਜਿਹੜੀ ਹੋ ਗਈ।
ਸਹੀ ਦੱਸ ਕਿੰਨੇ ਲੱਖ ਦੀ ਹੈ, ਬੋਲ, ਹੋਰ ਸੋਚ। ਜੇਬ ਚ ਪਾਇਆ ਤੂੰ ਪੈਸੇ?
ਥੱਲੇ ਕਰ ਲੈ ਹੱਥ ਦੋ ਮਿੰਟ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ, ਜੇ ਨਹੀਂ ਮੰਨਦਾ ਨਾ, ਸੱਚ ਸੱਚ ਦੱਸ।
ਨਹੀਂ, ਸੱਚ ਦੱਸੀ ਜਾਂਦਾ ਜਿਹੜੀ ਗੱਲ ਸੱਚ ਆ।
ਹਾਂ ਮੈਂ ਤੈਨੂੰ ਦੱਸਤਾ,
ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਇਆ ਜੀ ਇਹਨਾਂ ਨੇ ਚੌਵੀ ਪੱਚੀ ਲੱਖ ਰੁਪਇਆ
ਵਿਆਜ ਪਾ ਕੇ ਬਣਾਇਆ ਬੀਬੀ ਕੇ ਵੱਖਰੇ ਆ?
ਨਹੀਂ, ਵਿਆਜ ਤੋਂ ਬਿਨਾਂ ਜੀ।
ਵਿਆਜ ਪਾ ਕੇ ਜੀ, ਵਿਆਜ ਪਾ ਕੇ।
ਵਿਆਜ ਤੋਂ ਬਿਨਾਂ ਵੀ ਮੇਰੇ
ਕਿੰਨੇ?
ਤੂੰ
ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ।
ਮੈਂ ਵੀ ਮੇਰਾ ਆਪਾਂ ਨਾ ਮੈਂ ਝੂਠ ਮਾਰਾਂ, ਅੱਜ ਨਾ ਮਾਰਾਂ, ਮੈਂ ਕੱਲ ਮੇਰੇ ਕੋਲੇ ਪ੍ਰੂਫ ਹੋਏ, ਹੁਣ ਮੈਂ ਗੱਲ ਕਰਵਾ ਦਿੰਦੀ ਆ।
ਪੰਦਰਾਂ ਲੱਖ ਰੁਪਇਆ ਬਾਬਾ ਬਣ ਗਿਆ। ਹੋਰ ਸੋਚ ਲੈ, ਕੋਈ ਨਹੀਂ, ਤੇਰੇ ਕੋਲ ਦੋ ਮਿੰਟ ਟਾਈਮ ਆ, ਕੋਈ ਲਏ ਹੋਣੇ ਆ।
ਸੱਚ ਸੱਚ ਦੱਸੂਗਾ ਬਾਬਾ ਜੀ, ਤੁਹਾਡੇ ਮੂਹਰੇ ਨਹੀਂ ਝੂਠ ਬੋਲਦਾ ਬਾਈ।
ਹਾਂ,
ਗੁਰੂ ਦੀਆਂ ਲਾਡਲੀਆਂ ਫੌਜਾਂ, ਨਹੀਂ ਝੂਠ ਬੋਲਦਾ ਤੁਹਾਡੇ ਹੈਗਾ ਜੀ।
ਪੰਦਰਾਂ ਲੱਖ ਰੁਪਇਆ ਹੋਰ ਨਹੀਂ ਫਿਰ ਪੱਚੀ ਤੇ ਦਸ ਦਾ ਫਰਕ ਬਹੁਤ ਆ ਯਾਰ।
ਹਾਂ, ਨਹੀਂ, ਪੱਚੀ ਫਿਰ ਵਿਆਜ ਪਾ ਕੇ ਤਾਂ ਬਣਨਾ ਹੀ ਬਣਨਾ ਜੀ ਇਹਨਾਂ ਦਾ। ਫਿਰ ਪੱਚੀ ਉਹ ਵਿਆਜ ਮੈਨੂੰ ਪੈਣਾ।
ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਤੇ ਤੈਨੂੰ ਇਹ ਤੇ ਤਰਸ ਨਹੀਂ ਆਇਆ ਓਏ?
ਇਹਨਾਂ ਨੇ ਵਿਆਜ ਤੇ ਲਏ। ਗਲਤੀ ਹੋ ਗਈ, ਗਲਤੀ ਹੋ ਗਈ,
ਹੈ, ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ?
ਗਲਤੀ ਹੋ ਗਈ ਬਾਬਾ ਜੀ,
ਇੱਥੇ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ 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 ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਨਾ, ਇੰਨੀ ਬੇਰੁਖੀ ਨਾਲ, ਇੱਥੇ ਤੱਕ ਮੈਨੂੰ ਇਹ ਵੀ ਵਰਡ ਬੋਲਿਆ, ਕਹਿੰਦਾ ਤੂੰ ਭੌਂਕਦੀ ਆ।
ਬਾਬਾ ਜੀ ਗਲਤੀ ਹੋ ਗਈ।
ਮਤਲਬ ਕੀ ਹੈ ਭੌਂਕਦੀ ਆ?
ਨਹੀਂ ਪੁੱਤ, ਮੈਂ ਤਾਂ ਨਹੀਂ, ਮੈਂ ਤਾਂ ਮਾਮਾ ਜੀ ਕਹਿ ਕੇ ਤੁਹਾਨੂੰ।
ਤੈਨੂੰ ਯਾਰ ਤਰ- ਤਰਸ ਨਹੀਂ ਆਇਆ?
ਨਹੀਂ, ਗਲਤੀ।
ਤੂੰ ਮਾਮਾ ਹੁੰਦਾ, ਤੂੰ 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 ਕਰਦਾ ਉਹ।
ਸਾਨੂੰ ਰੋਣਾ ਆ ਰਿਹਾ ਸਾਨੂੰ। ਜਿਹੜੇ ਲੋਕ ਸਾਨੂੰ ਕਹਿੰਦੇ ਆ ਨਾ ਤੁਸੀਂ ਸਮਝੌਤੇ ਕਰਦੇ ਆ, ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ ਉਹਨਾਂ ਦਾ ਕੀ ਚੱਕਰ ਸੀ?
ਉਹਨਾਂ ਦਾ ਵੀ ਇਹੀ ਚੱਕਰ ਸੀਗਾ ਜੀ।
ਕਿੰਨਾਂ ਨੇ ਠੱਗੀ ਮਾਰੀ ਹੈ ਜੀ?
ਖਾਰੇ ਪਿੰਡ ਤੋਂ ਦੱਸੋ ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦਾ ਚੰਨੂ ਜੀ।
ਹੋਰ ਨਾਂ ਦੱਸ ਕੀ ਸੀ ਫਿਰ?
ਹੋਰ ਤਾਂ ਨਹੀਂ, ਇਸ ਚੰਨੂ ਹੀ ਕਹਿੰਦੇ ਨਾ।
ਇਹ ਇੱਕ ਦੋਸਾਂਝ ਵਾਲੇ ਵੀ ਕਹਿਣਾ ਹੁੰਦਾ ਸੀ ਬਈ।
ਨਹੀਂ, ਉਹ ਤਾਂ ਪੁੱਤ ਮੇਰਾ ਝੂਠ ਸੀਗਾ, ਉਹ ਤਾਂ ਸਾਂ ਤੋਂ ਕੁਛ ਨਹੀਂ ਸੀਗਾ।
ਹਾਂ, ਤੇ ਫਿਰ ਕਿਉਂ?
ਤੂੰ
ਕੀ ਕੀਤਾ ਹੈ? ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ?
ਪੈਸੇ ਘਰੇ ਜੀ ਬਸ ਕੋਈ ਸੁੱਖਾਂ ਤੇ ਲਾਗੇ, ਕੁਛ ਨੂੰ ਲੱਗੀ ਗਈ ਜੀ ਸਾਰੇ।
ਵਿਆਹ ਦੂਜੀ ਵਾਰ ਕਰਾਇਆ?
ਸੁੱਖਾ ਇੰਨੇ
ਅਹ ਵਿਆਹ ਦੂਜੇ ਵਾਰੇ ਇਹਨਾਂ ਨੇ ਕਰਾ ਕੇ ਦਿੱਤਾ ਜੀ, ਨਾਲ ਨਾਲ ਹੀ ਗਏ ਸੀ।
ਸ਼ਰਮ ਨਹੀਂ ਆਈ? ਤੇਰਾ ਘਰ ਵਸਾਇਆ ਓਏ?
ਘਰ ਵਸਾਇਆ ਜੀ।
ਹੈ
ਗਲਤੀ ਜਿਹੜੀ ਹੋ ਗਈ।
ਤੂੰ ਤਾਂ ਰੋਲ ਕੇ ਧਰਤੇ ਆ ਓਏ।
ਹੈ, ਤੇਰੇ ਧੀਆਂ ਕਿੰਨੀਆਂ?
ਇੱਕੋ ਹੀ ਹੈ।
ਪੁੱਤ ਮਰ ਗਿਆ ਸੀ?
ਇਹ ਹੈ ਨਹੀਂ ਜੀ, ਮਰ ਗਿਆ ਜੀ।
ਤੈਨੂੰ ਸ਼ਰਮ ਨਹੀਂ ਆਈ? ਪੁੱਤ ਲੋਕੀ ਰੱਬ ਤੋਂ ਮੰਗਦੇ ਆ, ਤੂੰ ਚਿੱਟੇ 'ਚ ਮਰ ਗਿਆ ਤੇਰਾ
ਮਰਿਆ ਕਿਵੇਂ ਉਹ?
ਚੱਟਾ ਲਾ ਕੇ
ਪੁੱਤ, ਤੈਨੂੰ ਸਜ਼ਾ ਦਿੱਤੀ ਰੱਬ ਨੇ।
ਤੈਨੂੰ ਸਜ਼ਾ ਦਿੱਤੀ ਰੱਬ ਨੇ।
ਤੁਸੀਂ ਫੇਰ ਇਹ ਕੁਛ ਕਰਦੇ ਹੋ। ਦੱਸੋ ਕਿਵੇਂ ਕਿਵੇਂ ਬਣਾਇਆ ਆ?
ਚੱਲ।
ਆ ਆ ਗੋਲ ਰੱਖਿਆ ਹੀ ਨਾ ਤੂੰ।
ਵਿੱਚ ਰੱਖ ਦਿੱਤਾ ਜੀ।
ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ, ਆ ਜਾ ਦੱਸ, ਖੋਲ ਬੂਆ।
ਉਹ ਆਪ ਹੀ ਖੋਲ। ਉਹ
ਆ ਆ ਕਿਵੇਂ ਬਣਾਇਆ ਇਹਨਾਂ ਦੇ ਘਰੇ?
ਇਹ ਜੀ ਬੰਤਾ ਕਰਾਈ ਹੈ ਜੀ, ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ।
ਨਹੀਂ, ਮੰਨਤਾ ਕਰਾਈ ਐ।
ਹਾਂਜੀ।
ਪੀਰ ਆ ਕੁਛ ਕਹਿੰਦੇ ਆ ਵੀ ਵੀਹ ਵੀਹ ਲੱਖ ਦੀਆਂ ਠੱਗੀਆਂ ਮਾਰੋ।
ਉਹ ਸਿਗਰਟਾਂ ਵੀ ਲਈ ਸਿਗਰਟਾਂ ਨਹੀਂ, ਗਲਤੀ।
ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ, ਕੀ ਹੈ ਚੀਜ਼, ਦਰਗਾਹ ਕੀ ਬਣਾਈ ਹੈ?
ਬਾਬੇ ਗਿਆਰ੍ਹਵੀਂ ਵਾਲੀ ਜਗ੍ਹਾ ਮੈਂ ਸੇਵਾ ਕਰਦਾ।
ਨਹੀਂ, ਸੇਵਾ ਕਰ ਲੈਣੀ ਹੈ, ਠੀਕ ਹੈ।
ਨਹੀਂ ਤੇ ਤੂੰ ਚੱਪਲਾਂ ਪਾ ਕੇ ਤਾਂ ਤੂੰ ਅੰਦਰ ਆਈ ਜਾਂਦਾ।
ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ, ਤੁਸੀਂ ਵਹਿਮ ਭਰਮ ਚ ਪਾ ਕੇ ਤੋੜਾ ਕਿੱਥੇ ਨੱਪਿਆ ਈ ਹੈ?
ਉਹ ਇੰਨਾ ਵੀ ਬੈਟਰੀ ਟਾਰਚ ਲੈ ਕੇ।
ਮੈਂ ਤਾਂ ਟੋਆ ਪੱਟ ਕੇ ਜੀ, ਮੈਂ ਟੋਆ ਪੱਟ ਕੇ ਜੀ, ਉਸ ਤੋਂ ਬਾਅਦ ਵਿੱਚ ਸਮਾਨ ਰੱਖ ਦਿੰਦਾ ਸੀ।
ਆ ਸੱਪ ਜੇ ਬਣਾਏ ਐ, ਤੂੰ ਬਣਾਏ ਸੀ?
ਇਹ ਮਾਇਆ ਜੀ ਇਹਨਾਂ।
ਕਾਹਤੋਂ ਬਣਾਏ ਸੀ ਸੱਪ?
ਆਹ ਵੇਖੋ ਜੀ,
ਕਾਹਤੋਂ ਬਣਾਏ ਸੀ?
ਇਹ ਗੁੱਗਾ ਪੱਪੂ ਚਲਾਤੇ ਜੀ।
ਨਹੀਂ, ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ।
ਨਹੀਂ ਜੀ, ਨਹੀਂ।
ਹੈ?
ਨਹੀਂ ਜੀ।
ਆਹ ਵੇਖ ਲਓ। ਅੱਛਾ, ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ।
ਹਾਂ,
ਬੀਬੀ ਆ ਇੱਥੇ, ਇੱਥੇ ਗੱਲ ਕਰ।
ਆ ਗਈ ਵੀਰ ਜੀ, ਆ ਗਈ। ਹਾਂਜੀ।
ਇਹਨੇ ਕੀ ਨੱਪਿਆ ਸੀ ਪਹਿਲਾਂ?
ਇੱਥੇ ਇਹਨੇ ਟੋਆ ਪਟਾ ਕੇ ਟੋਲਾ ਨੱਪਿਆ।
ਟੋਆ ਪਟਾ ਕੇ ਜੀ, ਚ- ਟੋਆ ਤੋਂ ਤੋਂ ਦੂਜਾ ਘੜਾ ਕੱਟਿਆ ਜੀ ਇੱਥੇ।
ਹੋਰ ਕਿੰਨੇ ਕਿੰਨੇ ਘਰਾਂ ਚ ਇਹੋ ਜਿਹੀਆਂ ਠੱਗੀਆਂ ਮਾਰੀਆਂ ਓਏ?
ਦੱਸ।
ਬਸ ਉਹ ਇੱਕ ਚੱਦੂ ਸੀਗਾ ਜੀ, ਇਹ ਹੈ ਜੀ ਬਸ।
ਹੋਰ ਵੀ ਐ ਆ ਡੰਡਾ ਲਿਆ ਕੁੜੀਏ, ਫੜਾ ਪੁੱਤ ਨੂੰ,
ਕਿੰਨੇ ਕਿੰਨੇ ਦੀ ਸੀ?
ਨਹੀਂ
ਮੈਂ ਦੱਸਦਾ ਇਹਨੂੰ।
ਸੰਗਤ ਵੀ ਦੱਸੂਗੀ ਜਿਹੜੀ ਤੇਰੇ ਨਾਲ ਉੱਥੇ ਜਿਨ੍ਹਾਂ ਨਾਲ ਮਾਰੀ ਠੱਗੀ, ਤੂੰ ਮੂੰਹ ਦੇ ਕੇ ਡਰਦੇ ਨਹੀਂ ਬੋਲਦੇ।
ਦੱਸ ਦੱਸ ਫਿਰ ਇਹ ਚ ਕਿਵੇਂ ਰੱਖਦਾ ਰਿਹਾ ਤੌੜਾ ਨੱਪ ਕੇ?
ਇਹਦੇ ਵਿੱਚ ਜੀ ਨੇਫੇ ਚ ਪਾ ਕੇ ਇਹਦੇ ਵਿੱਚ ਛੱਡ ਦਿੰਦਾ ਸੀਗਾ, ਜਦੋਂ ਪਾਸੇ ਹਟ ਜਾਂਦਾ ਸੀ।
ਤੁਹਾਨੂੰ ਪਤਾ ਲੱਗਿਆ?
ਨਹੀਂ ਜੀ, ਸਾਨੂੰ ਰਾਹ।
ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ।
ਵੀਰ ਜੀ, ਜਦੋਂ ਸਾਨੂੰ।
ਅਸੀਂ ਰੋ ਪਿੱਟ ਕੇ ਮਰ ਗਏ। ਅਸੀਂ ਕਿਸੇ ਤੋਂ ਕੀ ਲੈ ਲਿਆ? ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਹੈ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਨਹੀਂ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ ਕਰ ਕੋਈ
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ ਗਿਆਰਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ, ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨੀ।
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ।
ਸੇਵਾ ਕਿਵੇਂ ਹੋ ਜੂਗੀ?
ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ ਹਾਂ ਹੈ।
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇ ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਹੈ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਨਹੀਂ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ ਕਰ ਕੋਈ
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ ਗਿਆਰਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ, ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨੀ।
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ।
ਸੇਵਾ ਕਿਵੇਂ ਹੋ ਜੂਗੀ?
ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ ਹਾਂ ਹੈ।
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇਵਤੇ ਦੀ। ਅਸੀਂ ਤਾਂ ਕਿਤੇ ਵੀ ਗਏ ਨਾ, ਅਸੀਂ ਚੱਪਲ ਲਾਹ ਕੇ ਪੈਰ ਧੋ ਕੇ ਅੰਦਰ ਜਾਂਦੇ, ਜਰਾਬ ਲਾਹ ਕੇ। ਇਹ ਢੌਂਗੀ, ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜਿਆ।
ਨਹੀਂ ਜੀ, ਭੁਲੇਖ ਭੁਲੇਖੇ ਨਾਲ ਮਰ ਗਿਆ ਜੀ ਉਹਨੇ ਮੈਂ ਮਰ ਗਿਆ।
ਨਹੀਂ, ਇੱਕ ਮਿੰਟ, ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ?
ਤੈਨੂੰ ਤੇ ਤੂੰ ਜਿਹਦੀ ਸੇਵਾ ਕਰਦਾ, ਤੈਨੂੰ ਇਹ ਨਹੀਂ ਪਤਾ?
ਬਾਬਾ ਜੀ, ਮੈਂ ਤੁਹਾਡੀ ਨਹੀਂ, ਮੈਂ ਭੁਲੇਖੇ ਨਾਲ ਮਰ ਗਿਆ ਜੀ ਉਹਨੇ ਮੈਂ ਮੈਂ ਮਾਤਾ ਦੀ ਕਰਦਾ ਕੋਈ।
ਸੇਵਾ ਕਿਹਦੀ ਕਰਦਾ ਤੂੰ? ਕਾਲਕਾਂ ਦੇ ਕਿੰਨੇ ਰੂਪ ਆ?
ਚਾਰ ਹੋ ਗਿਆ ਜੀ।
ਕਿਹੜੇ ਕਿਹੜੇ ਰੂਪ ਆ?
ਮਾਤਾ ਭਦਰ ਕਾਲੀ, ਸ਼ਮਸ਼ਾਨ ਦੀ ਕਾਲੀ ਤੇ ਮਹਾਂ ਕਾਲੀ।
ਹੂੰ ਹੂੰ ਹੋਰ ਚੌਥਾ?
ਇੱਕ ਵਿੱਚ।
ਹੁਣ ਤੂੰ ਖਵਾਜੇ ਦੀ ਕੜਾਹੀ ਦੇ ਕੇ ਆਇਆ।
ਹਾਂਜੀ,
ਖਵਾਜਾ ਅਜਮੇਰ ਸ਼ਰੀਫ ਜਗ੍ਹਾ ਬਣੀ ਹੈ, ਬੜੀ ਸਤਿਕਾਰਯੋਗ ਹੈ, ਦੁਨੀਆ ਸੀਸ ਝੁਕਾਉਂਦੀ ਉੱਥੇ। ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ? ਨਹੀਂ, ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ।
ਨਹੀਂ, ਕੋਈ ਨਹੀਂ।
ਇਲਾਜ ਕਰਦਾ ਤੂੰ?
ਇਲਾਜ ਨਹੀਂ ਮੈਥੋਂ ਨਹੀਂ ਹੁੰਦਾ ਜੀ, ਮੈਂ ਤਾਂ ਸਾਹ ਚੱਕਾ।
ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ।
ਬੋਲ, ਬੋਲ ਕੇ ਤਾਂ ਦੱਸ ਯਾਰ।
ਸਰਟੀਫਿਕੇਟ ਬਣਿਆ ਤੇਰਾ ਕੋਈ ਗੱਦੀ ਦਾ?
ਨਹੀਂ ਬਣਿਆ, ਨਹੀਂ ਬਣਿਆ।
ਅਸੀਂ ਇਹਨਾਂ ਦੇ ਖਿਲਾਫ ਲੜਦੇ ਆਂ। ਆ ਸੁਣ ਲਓ, ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਨੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ, ਦੇਵੀਆਂ ਆ ਗਈਆਂ।
ਸਾਡਾ ਤੁਸੀਂ ਸਾਥ ਕੀ ਦੇਣਾ ਸੀ? ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲਏ। ਇੱਥੇ ਕਾਰਵਾਈ ਕਰਾਉਣੀ ਹੈ ਫੁੱਲ, ਇਹ ਤੋਂ ਸਾਰੇ ਪੈਸੇ ਵਸੂਲਣੇ ਆ।
ਇਹ ਬੀਬੀ ਹਰਾਂ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਹੈ? ਤੂੰ ਆਪਦੇ ਮੂੰਹੋਂ ਕਿੰਨੀ ਦੱਸ।
ਪੰਦਰਾਂ ਲੱਖ ਹੋਊਗਾ ਜੀ।
ਪੰਦਰਾਂ ਲੱਖ ਦੀ?
ਹਾਂਜੀ।
ਪੰਦਰਾਂ ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ?
ਹਾਂ, ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ।
ਠੀਕ ਹੈ।
ਹਾਂ।
ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ?
ਉਹਨਾਂ ਸਾਢੇ ਤਿੰਨ ਸੀਗਾ ਜੀ ਉਹਨਾਂ ਦਾ।
ਸਾਢੇ ਤਿੰਨ ਦੀ?
ਹਾਂਜੀ।
ਠੀਕ ਹੈ।
ਜਿਹੜੇ ਦੋਸਾਂਝ ਵਾਲੇ ਕਹਿੰਦੇ ਉਹ ਕਿੱਥੇ ਆ?
ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ?
ਉਹਨਾਂ ਦਾ ਕੋਈ ਵੀ ਨਹੀਂ। ਉਹਨਾਂ ਦਾ ਕਿਸ ਪੈ ਉਹਨਾਂ ਨੇ ਚੈੱਕ ਲਾਇਆ ਜੀ।
ਚੈੱਕ ਦਿੱਤਾ ਹੀ ਤੂੰ?
ਹਾਂ, ਚੈੱਕ ਦਿੱਤਾ ਸੀ ਉਹਨਾਂ ਨੇ, ਚੈੱਕ ਦਾਲ ਚਲਾਤਾ ਉਹ।
ਨਹੀਂ, ਉਹਨਾਂ ਨੇ ਤਾਂ ਲਾਉਣਾ ਹੀ ਹੈ, ਉਹ ਕੀ ਕਰਨ ਲੋਕ?
ਹਾਂ ਹਾਂ
ਪਹਿਲਾਂ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ, ਜਿਹੜੇ ਲੋਕ ਗੁੰਮਰਾਹ ਹੋ ਕੇ ਇਹਨਾਂ ਚੌਂਕੀ ਦਾ ਚੌਂਕੀਆਂ ਤੇ ਜਾਂਦੇ, ਇਹਨਾਂ ਦੇ ਢੋਂਗੀ ਸਾਧਾਂ ਦੇ। ਸਭ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗੁੰਮਰਾਹ ਕੀਤਾ, ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਤ ਕੱਢੇ ਸੀ?
ਹਾਂਜੀ,
ਤਵੀਤ ਰੱਖੇ ਕਦੋਂ ਸੀ?
ਤੁਰਤੀ ਰੱਖੀ ਸੀ।
ਪਹਿਲਾਂ ਉਹਦੇ ਰੱਖ ਕੇ।
ਹਾਂ, ਉਹਦੇ ਕੋਲ।
ਮੈਂ ਤੈਨੂੰ ਬੀਬੀ ਕਿਹਾ ਸੀ ਨਾ ਕਿ ਤੁਰਤ ਇਹਨਾਂ ਨੇ ਰੱਖੇ ਆ, ਰੱਖ ਕੇ ਸ਼ੀਸ਼ੀ ਕੱਢੀ ਐ।
ਵੀਰ ਜੀ ਮੈਂ
ਸ਼ੀਸ਼ੀ ਕਿੱਥੋਂ ਲਈ ਸੀ ਉਹ?
ਉਹ ਘਰੋਂ ਲਿਆ ਸੀ।
ਪੁਰਾਣੀ ਸ਼ੀਸ਼ੀ ਲਈ ਸੀ?
ਹਾਂਜੀ ਹਾਂਜੀ।
ਕਿੱਥੇ ਨੱਪੀ ਸੀ? ਚੱਲ ਚੱਲ।
ਆਹ ਵੇਖ ਲਓ, ਸੋਨਾ ਪਿਆ।
ਯਾਰ ਤੁਸੀਂ ਜਮਾਂ ਹੀ ਯਾਰ ਬੇੜਾ ਕਰਕੇ ਕਰਤਾ, ਇੱਕ ਨਸ਼ਿਆਂ ਦਾ ਦਰਿਆ, ਇੱਕ ਤੁਹਾਡਾ ਪਖੰਡ ਦਾ ਦਰਿਆ, ਯਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ।
ਇੱਥੇ ਇੱਥੇ ਇੱਥੇ।
ਕਿੱਥੋਂ
ਆਹ ਵੀਰ ਜੀ, ਆਹ ਟੋਆ ਬਣੇ ਪਿਆ ਆਹ।
ਹਾਂਜੀ ਹਾਂਜੀ ਹਾਂਜੀ।
ਆਹ ਟੋਆ ਪੱਟਿਆ ਸੀਗਾ? ਅੱਛਾ, ਟੋਆ ਕਿੰਨਾ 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 ਡੂੰਘਾ ਪੱਟਿਆ ਹੈ?
ਚਾਰ ਚਾਰ ਕੁ ਫੁੱਟ ਪੱਟੇ, ਚਾਰ ਫੁੱਟ।
ਚਾਰ ਫੁੱਟ ਨੱਪਿਆ। ਤੇ ਤਵੀਤ ਕਿੱਥੋਂ ਲਿਆਂਦੇ ਸੀ?
ਵੀਰ ਕੋਲੇ ਸੀ, ਜੇਬ ਚ ਮਾਂ ਸ਼ੀਸ਼ੀ ਵੀ ਵਿੱਚ ਹੀ ਪਾ ਕੇ ਲਿਆ ਸੀ।
ਘਰੋਂ? ਤੇ ਸ਼ੀਸ਼ੀ ਵਿੱਚ, ਮਤਲਬ ਸ਼ੀਸ਼ੀ ਨੱਪਦੀ, ਮਤਲਬ ਸਭ ਤੋਂ ਪਹਿਲਾਂ ਕੰਮ ਇੱਥੋਂ ਸ਼ੁਰੂ ਹੋਇਆ।
ਹਾਂਜੀ, ਇੱਥੋਂ ਹੀ। ਹਾਂ,
ਆ ਵੇਖ ਲਓ, ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਤ ਨੱਪ ਕੇ ਸ਼ੀਸ਼ੀ ਕੱਢ ਕੇ, ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ।
ਜਿਹੜਾ ਖਾਲੀ ਨ- ਨੱਪਿਆ ਵਿੱਚ।
ਹਾਂ ਹਾਂ ਹਾਂ,
ਹਾਂਜੀ,
ਠੀਕ।
ਹਟ ਉਹ ਕੀ ਟੰਗਿਆ ਹੋਇਆ ਸਾਹਮਣੇ?
ਉਹ ਵੀ ਇਸੇ ਲਈ ਜੀ, ਉਹ ਵੀ ਲਾਉਣਾ ਹੀ, ਉਹ ਵੀ ਇਸੇ ਲਈ।
ਕੀ ਟੰਗਾ ਆਏ? ਆਹ ਕਾਲੀ ਜਿਹੜਾ
ਇਹ ਕੀ ਦੱਬਿਆ ਓਏ?
ਇਹ ਤਵੀਤ ਹੈ ਜੀ।
ਇਹ ਕਿੱਥੋਂ ਲਿਆਂਦੇ ਸੀ?
ਇਹਦਾ ਉਹ ਬਣਾ ਕੇ ਦਿੱਤੀ ਸੀ ਵੀ ਕੁਛ ਨਹੀਂ ਦਾ ਬੰਦਾ।
ਨਹੀਂ ਨਹੀਂ, ਮੈਨੂੰ ਇਹ ਦੱਸ ਪਹਿਲਾਂ, ਇੱਧਰ ਇਹਦੀ ਬੁੱਥੀ ਕਰ।
ਵੀ ਇਹ ਉਹੀ ਬਣਾਇਆ?
ਨਹੀਂ ਨਹੀਂ, ਇਹਨਾਂ ਤਵੀਤਾਂ ਨਾਲ ਕੀ ਹੁੰਦਾ?
ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਇਹਨਾਂ ਨਾਲ।
ਕੀ ਕਿਹਾ ਸੀ ਤੁਹਾਨੂੰ ਬੀਬੀ, ਕੀ ਹੋਊਗਾ?
ਕੁਛ ਵੀ
ਹਾਂਜੀ ਹਾਂਜੀ ਵੀਰ ਜੀ, ਸੱਚੀ ਆ ਗੱਲ ਤੁਹਾਡੀ।
ਨਹੀਂ, ਕੀ ਕਿਹਾ ਸੀ ਤੁਹਾਨੂੰ ਵੀ ਤਵੀਤ ਬੰਨਣ ਨਾਲ ਕੀ ਹੋਊ? ਕੀ ਕਿਹਾ ਸੀ ਓਏ?
ਕੁਛ ਨਹੀਂ ਹੁੰਦਾ ਜੀ।
ਨਹੀਂ, ਬੰਨੇ ਕਿਉਂ?
ਅੱਛਾ, ਇਹ ਉਹੀ ਪਖੰਡ ਹੀ ਬਣਾਇਆ।
ਖਾਂਦੀ ਹੈ ਜੀ।
ਚੱਲ ਜਿਹੜਾ
ਇਹ ਬੰਨੇ ਕਿਉਂ ਆ ਯਾਰ, ਇਹ ਦੱਸ।
ਬੰਨੇ ਵੀ ਕੋਈ ਚੀਜ਼ ਦਾ ਪਹਿਰਾ ਨਹੀਂ ਲੱਗੇ ਜੀ, ਬਸ ਕੱਲਾ ਡਰਾਮਾ ਕੀਤਾ।
ਆ ਤੇ ਤੂੰ ਹੁਣ ਹੁਣ ਮੁੱਕਰੀ ਜਾਂਦਾ ਵੀ ਇੱਥੇ ਚੀਜ਼ਾਂ ਕਿਉਂ ਲੋਕਾਂ ਨੂੰ।
ਨਹੀਂ ਜੀ, ਚੀਜ਼ ਨਹੀਂ, ਮੈਂ ਤਾਂ ਕੋਈ ਕਹੇ ਵੀ ਚੀਜ਼ਾਂ ਆਉਂਦੀਆਂ ਕਰਕੇ ਤੇ- ਤੇ- ਵੀ ਡਰਦੇ ਕਰਕੇ ਤੇ।
ਹੁਣ ਲਵਾ ਖਾ ਪਹਿਰਾ ਆਪਦੇ ਤੇ
ਨਹੀਂ ਜੀ ਪਤਾ।
ਚੱਲ ਜਿਹੜਾ ਘੜਾ ਡੱਬਿਆ ਉਹ ਕੱਢ, ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗਿਆ।
ਲਵਾ ਲਾ।
ਆਜੋ, ਆ ਜਾ।
ਤੇ ਘਰੇ ਨਾ ਉਹਦੇ ਟਰੰਕ ਦੇ ਵਿੱਚ ਇੱਕ ਸੱਪ ਆ, ਠੀਕ ਆ, ਉਹਦੇ ਨਾਂ ਤੇ ਸਾਨੂੰ ਡਰਾ ਰਿਹਾ, ਆਖੇ ਦੇਵਤਾ ਨਹੀਂ
ਹੂੰ।
ਦੱਸੋ ਕਿਹੜਾ ਸੱਪ ਆ
ਮੰਨਦਾ।
ਉਹ ਤਾਂ ਵੈਸੇ ਰੱਖਿਆ ਹੀ ਘਰੇ।
ਤੇ ਕਾਹਦਾ ਸੱਪ ਬਣਾਇਆ ਉਹ?
ਉਹ ਤਾਂ ਸੱਪ ਸੱਚੀ ਮੁੱਚੀ ਦਾ ਜੀ।
ਸੱਚੀ ਮੁੱਚੀ ਦਾ
ਤੇ ਜ਼ਹਿਰ ਜੂਰ ਉਹਦਾ।
ਹਾਂਜੀ, ਬਸ
ਘਰੇ ਸੱਪ ਰੱਖ ਕੇ ਡਰਾਉਣਾ ਹੈ।
ਇਹ ਵੀ ਤੇਰੇ ਕਾਨੂੰਨ ਚ ਨਹੀਂ।
ਚਲੋ ਜੀ ਬਸ ਕੱਲ ਬਹਿ ਪਰ ਬਸ
ਭਾਈ ਕਿੱਦੇ ਯਾਰ ਲੋਕ ਯਾਰ ਬੇਵਕੂਫ ਯਾਰ।
ਹਾਂ, ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿ ਜਾਨਵਰ ਨੂੰ ਤੂੰ ਕੈਦ ਕਰ ਲੈ।
ਨਹੀਂ ਨਹੀਂ, ਕੈਦ ਕਰਕੇ ਡਰਾਉਣਾ, ਗੁੰਮਰਾਹ ਕਰਨਾ।
ਨਹੀਂ ਨਹੀਂ ਤੇ ਸ- ਜ਼ਹਿਰ ਜੂਰੋ ਤਾਂ ਕਢਾਇਆ ਤੂੰ ਜੋਗੀ ਤੋਂ?
ਜ਼ਹਿਰ ਕਢਾ।
ਇੱਕ ਤਾਂ ਸੱਪ ਤੂੰ ਜੇਲ੍ਹੋਂ ਆ ਕੇ ਨਾ, ਜਦੋਂ ਜੇਲ੍ਹ ਚੋਂ ਆ ਗਿਆ, ਸੱਪ ਛੱਡਣਾ ਉਹ।
ਯਾਰ ਕਮਾਲ ਹੀ ਹੋ ਗਈ। ਨਹੀਂ, ਸੱਪ ਤੇਰੇ ਘਰੇ ਵੀ ਰੱਖੀ ਬਿਠਾ, ਹਜੇ ਵੀ ਰੱਖੀ ਬਿਠਾ?
ਇੱਕ ਗੱਲ ਸੁਣ ਮੇਰੀ।
ਹਾਂਜੀ।
ਅ ਚਲੋ ਤਾਂ ਪਹਿਲਾਂ ਤਵਾ ਪਾਟਾ ਕਹੀ ਲਿਆ, ਚੱਕੋ ਇਹਨੂੰ, ਫੜਾ ਫੜਾ, ਚੱਕੂਗਾ ਆਪੇ, ਚੱਕੋ ਕਹੀ।
ਕਹੀ ਲਿਆ। ਅੱਛਾ, ਖਾਲੀ ਅ, ਤੌੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ।
ਕਹੀ ਚੱਕ ਲਾ।
ਚੱਲ ਚੱਲ।
ਕੱਟ ਦੇ। ਹਾਂ, ਕੱਟੋ।
ਕਿੰਨਾ ਕੁ ਡੂੰਘਾ ਆ ਵੇਖ ਭੈਣ ਸੱਪ ਬਣਾਏ ਪਏ।
ਹੋ ਗਿਆ ਚਾਰ ਫੁੱਟ।
ਸੱਪ ਹੀ ਬੜੇ ਘੈਂਟ ਬਣਾਉਂਦਾ।
ਨਹੀਂ, ਕਿੰਨੇ ਫੁੱਟ?
ਚਾਰ ਫੁੱਟ ਡੂੰਘੇ ਜੀ।
ਚੱਲ ਪੱਟ ਕੱਟਿਆ ਇਹਦੇ ਚ।
ਨਹੀਂ, ਅਸੀਂ ਸੁਨਿਆਰੇ ਕੋਲੇ ਜਾਈਏ, ਸੁਨਿਆਰਾ ਆਖੇ ਪਿੱਤਲ।
ਬਾਰੀ ਖੋਲ, ਖੋਲ ਦੇ, ਖੋਲ ਦੇ, ਖੋਲ ਦੇ।
ਨਹੀਂ, ਜਦੋਂ ਤੁਸੀਂ ਸੁਨਿਆਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਹੈ ਬੀਬੀ?
ਹਾਂਜੀ ਹਾਂਜੀ, ਫੇਰ ਹੀ ਪਤਾ ਲੱਗਾ, ਸਾਨੂੰ ਕੀ ਪਤਾ ਲੱਗਣਾ ਸੀ।
ਫਿਰ ਤੁਹਾਡਾ ਫੋਨ ਨਹੀਂ ਚੱਕਿਆ ਨੇ?
ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ, ਉਹ ਪ- ਪੱਟ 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 ਪੱਟ। ਇੱਥੇ ਦੱਬਿਆ ਸੀ ਬੀਬੀ ਤੌੜਾ?
ਇਹਨੂੰ ਪਤਾ ਹੈ, ਇਹਨੇ ਦੱਬਿਆ।
ਤੂੰ ਹੀ ਦੱਬਿਆ ਸੀ?
ਹਾਂਜੀ।
ਨਹੀਂ, ਇਹ ਸੱਪ ਆਟੇ ਦੇ ਬਣਾਏ ਆ?
ਇਹ ਦੱਸ ਦੇ।
ਬਹੁਤ ਪਿੱਛੇ ਮੜੇ ਮੜੇ।